ਜਿੱਥੇ ਹੁਣ ਕਣਕ ਹਾੜੀ ਦਾ ਸੀਜ਼ਨ ਸ਼ੁਰੂਆਤ ਹੋ ਚੁੱਕੀ ਹੈ, ਉੱਥੇ ਦੇਖਦੇ ਰਹੇ ਨੇ ਪਿਛਲੇ ਕਈ ਸਾਲਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਜਿੱਥੇ ਕਿ ਸਰਕਾਰਾਂ ਤੋਂ ਸਮੇਂ-ਸਮੇਂ ਤੇ ਫਾਇਰ ਬ੍ਰਿਗੇਡ ਦੀ ਮੰਗ ਕੀਤੀ ਗਈ। ਉਸ ਤਰ੍ਹਾਂ ਹੀ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ, ਜਿੱਥੇ ਪਿਛਲੇ ਸੀਜ਼ਨ ਦੇ ਵਿੱਚ ਵੀ ਅਗਰ ਗੱਲ ਕਰੀਏ ਤਾਂ ਭਵਾਨੀਗੜ੍ਹ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਇੱਕ ਅੱਗ ਬੁਝਾਊ ਗੱਡੀ ਦਾ ਪ੍ਰਬੰਧ ਕੀਤਾ ਗਿਆ, ਜੋ ਕਿ ਪਿਛਲੀ ਵਾਰੀ ਵੀ ਬਹੁਤ ਸਰਾਹਨੀਯ ਰਹੀ, ਕਿਉਂਕਿ ਜਿੱਥੇ ਵੀ ਅੱਗ ਦੀ ਘਟਨਾਵਾਂ ਹੁੰਦੀਆਂ ਹਨ, ਕਿਉਂਕਿ ਅਗਰ ਸੰਗਰੂਰ ਦੀ ਗੱਲ ਕਰੀਏ ਤਾਂ ਭਵਾਨੀਗੜ੍ਹ ਤੋਂ ਤਕਰੀਬਨ 23 ਕਿਲੋਮੀਟਰ, ਅਗਰ ਲਵੇ ਲਾਉਣ ਦੀ ਗੱਲ ਕਰੀਏ ਤਾਂ ਘੱਟੋ ਘੱਟ ਗੱਡੀ ਆਉਣ ਨੂੰ ਅੱਧਾ ਘੰਟਾ ਤੋਂ ਪੌਣਾ ਘੰਟਾ ਲੱਗ ਜਾਂਦਾ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਨਾਲ ਸੰਗਰੂਰ ਸ਼ਹਿਰ ਦੇ ਵਿੱਚ ਵੀ ਬਹੁਤ ਤਕਰੀਬਨ ਵੱਡਾ ਏਰੀਆ ਦੇ ਹੋਣ ਦੇ ਕਾਰਨ ਅੱਗ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਉੱਥੇ ਹੀ ਭਵਾਨੀਗੜ੍ਹ ਦੀ ਗੱਲ ਕਰੀਏ ਤਾਂ ਇੱਥੇ ਅੱਗ ਬੁਝਾਊ ਗੱਡੀ ਦਾ ਨਾ ਆਉਣਾ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਰਿਹਾ, ਕਿਉਂ ਜੇਕਰ ਨੁਕਸਾਨ ਦੀਆਂ ਗੱਲਾਂ ਕਰੀਏ ਤਾਂ ਕੁਝ ਸਮੇਂ ਪਹਿਲਾਂ ਵੀ ਇੱਕ ਬੂਟਾਂ ਦੀ ਦੁਕਾਨ ਨੂੰ ਅੱਗ ਲੱਗੀ ਸੀ, ਪਰ ਗੱਡੀ ਜਦੋਂ ਵੀ ਉਹਨਾਂ ਨੂੰ ਪਹੁੰਚਾਇਆ ਗਿਆ ਤਾਂ ਗੱਡੀ ਆਉਂਦੀ ਆਉਂਦੀ ਹੈ, ਫਿਰ ਵੀ ਉਸ ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਹੈ। ਜਿੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਸਲਾਹਨਾਯੋਗ ਉਪਰਾਲੇ ਦੀ ਗੱਲ ਕਰੀਏ ਤਾਂ ਪਿਛਲੇ ਸੀਜ਼ਨ ਤੇ ਇਸ ਸੀਜ਼ਨ ਵੀ ਉਹਨਾਂ ਵੱਲੋਂ ਅੱਗ ਬੁਝਾਊ ਗੱਡੀ ਦਾ ਭਵਾਨੀਗੜ੍ਹ ਦੇ ਵਿੱਚ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਅਗਰ ਗੱਲ ਕਰੀਏ ਤਾਂ ਇਸ ਦੇ ਨਾਲ ਕਿਸਾਨਾਂ ਦੇ ਨਾਲ ਨਾਲ ਹੋਰ ਵੀ ਭਾਰੀ ਨੁਕਸਾਨ ਹੋ ਜਾਂਦਾ, ਕਿਉਂਕਿ ਸੀਜ਼ਨ ਤਕਰੀਬਨ ਗੱਲ ਕਰੀਏ ਤਾਂ ਇੱਕ ਮਹੀਨਾ ਸੀਜ਼ਨ ਚੱਲਦਾ ਹੈ ਤੇ ਇੱਕ ਮਹੀਨਾ ਰੈਗੂਲਰ ਗੱਡੀ ਖੜ੍ਹੀ ਰਹਿੰਦੀ ਹੈ, ਕਿਉਂਕਿ ਇਸ ਦੇ ਨਾਲ ਜਿੱਥੇ ਅੱਗ ਬੁਝਾਊ ਗੱਡੀ ਦੇ ਪਹੁੰਚਣ ਨਾਲ ਬਹੁਤ ਬੜੇ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਹੈ, ਉੱਥੇ ਹੀ ਲੋਕਾਂ ਦੀ ਰੱਖ ਕੇ ਹੋ ਜਾਂਦੀ ਹੈ, ਕਿਉਂਕਿ ਅਗਰ ਸੰਗਰੂਰ ਤੋਂ ਗੱਡੀ ਜਾਂ ਸੁਨਾਮ ਜਾਂ ਸਮਾਣਾ ਜਾਂ ਪਟਿਆਲੇ ਤੋਂ ਗੱਡੀਆਂ ਆਉਂਦੀਆਂ ਹਨ, ਉਦੋਂ ਤੱਕ ਤਾਂ ਕਾਫੀ ਨੁਕਸਾਨ ਹੋ ਜਾਂਦਾ। ਇਸ ਲਈ ਲੈ ਕੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਇਸ ਲਈ ਲੋਕਾਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲੇ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ। ਜਿੱਥੇ ਉਹਨਾਂ ਦੀ ਅਗਰ ਗੱਲ ਕਰੀਏ ਤਾਂ ਇਹਨਾਂ ਵੱਲੋਂ ਸਥਿਤ ਕੰਟਰੋਲ ਰੂਮ ਦੇ ਵਿੱਚ ਨਾਲ ਨਾਲ ਤੁਸੀਂ ਭਵਾਨੀਗੜ੍ਹ ਥਾਣੇ ਨੂੰ ਵੀ ਇਸ ਸੰਬੰਧੀ ਇਤਲਾਹ ਕਰ ਸਕਦੇ ਹੋ। ਇਹਨਾਂ ਵੱਲੋਂ ਦਿੱਤੇ ਗਏ ਨੰਬਰ ਜਿਵੇਂ 9592997670, ਇੱਕ ਨੰਬਰ ਦਿੱਤਾ ਗਿਆ 98765 21500 ਅਤੇ ਉਸ ਤੋਂ ਬਾਅਦ ਇੱਕ ਨੰਬਰ ਹੋਰ ਦਿੱਤਾ ਗਿਆ ਉਹਨਾਂ ਵੱਲੋਂ 9878617697 ਅਤੇ ਇਸ ਦੇ ਨਾਲ ਨਾਲ ਸੰਗਰੂਰ ਕੰਟਰੋਲ ਰੂਮ ਦਾ ਨੰਬਰ ਹੈ 01672 234333 ਅਤੇ ਇੱਕ ਹੋਰ ਨੰਬਰ ਉਹਨਾਂ ਵੱਲੋਂ ਦਿੱਤਾ ਗਿਆ 01672 236133 ਅਤੇ 101 ਵੀ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਤੁਸੀਂ ਕੰਟਰੋਲ ਰੂਮ ਨੂੰ ਸੰਪਰਕ ਕਰ ਸਕਦੇ ਹੋ। ਅਸੀਂ ਕਹਿੰਦੇ ਵੀ ਕੋਈ ਵੀ ਅਣਸੁਖਾਵੀਂ ਘਟਨਾਵਾਂ ਨਾ ਪਹੁੰਚਣ, ਫਿਰ ਵੀ ਅਗਰ ਕੋਈ ਕਣਕ ਦਾ ਸੀਜ਼ਨ ਤੋਂ ਇਲਾਵਾ ਹੋਰ ਵੀ ਕੋਈ ਅੱਗ ਦੀ ਘਟਨਾ ਜੇਕਰ ਹੁੰਦੀ ਹੈ ਤਾਂ ਭਵਾਨੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਸ਼ਲਾਘਾਯੋਗ ਉਪਰਾਲਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕੀਤਾ ਗਿਆ, ਕਿਉਂਕਿ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਇਹ ਗੱਡੀ ਸਵੇਰੇ 8 ਵਜੇ ਆਉਂਦੀ ਹੈ ਤੇ ਸ਼ਾਮ ਨੂੰ 8-9 ਵਜੇ ਤੱਕ ਉੱਥੇ ਖੜ੍ਹੀ ਉਪਲਬਧ ਮਿਲੇਗੀ। ਇਹ ਸਾਨੂੰ ਸਹੂਲਤ ਸਭ ਤੋਂ ਵਧੀਆ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਦਿੱਤੀ ਗਈ ਹੈ, ਜੋ ਕਿ ਸ਼ਲਾਘਾਯੋਗ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਦੇ ਕੀਤੇ ਗਏ ਸ਼ਲਾਘਾਯੋਗ ਕੰਮ ਦੇ ਸੰਬੰਧੀ ਲਵਲੀ ਕਾਕੜਾ ਅਤੇ ਗੁਰਮੀਤ ਸਿੰਘ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਵੱਲੋਂ ਕੀਤੇ ਗਏ ਪ੍ਰਬੰਧਾਂ ਬਾਰੇ। ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ।
ਇਸ ਦੇ ਲਈ ਸਾਨੂੰ ਹਲਕਾ ਵਿਧਾਇਕ ਨਰਿੰਦਰ ਕੌਰ ਦੀ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ ਤੇ ਹਲਕਾ ਵਿਧਾਇਕ ਦੇ ਨਾਲ ਨਾਲ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਵੀ ਜਿਹੜੇ ਇਹਦੇ ਪੋਸਟਾਂ ਪਾ ਕੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਲੋਕਾਂ ਨੂੰ ਇਸ ਦੇ ਨਾਲ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ। ਇਸ ਦੇ ਲਈ ਤੁਹਾਨੂੰ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਕਦੇ ਵੀ ਇਹਨਾਂ ਨਾਲ ਕੰਟਰੋਲ ਰੂਮ ਤੇ ਸੰਪਰਕ ਕਰ ਸਕਦੇ ਹੋ ਤੇ ਜੋ ਕਿ ਅਣਸੁਖਾਵੀਂ ਘਟਨਾ ਤੋਂ ਬਚਾਅ ਹੋ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ report. 24 Punjab news channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਲਾਈਕ ਕਰਨਾ ਨਾ ਭੁੱਲੋ। ਰਿਪੋਰਟ ਅਸ਼ਵਨੀ ਗਰਗ ਦੀ ਭਵਾਨੀਗੜ੍ਹ ਤੋਂ।
ਕਿਸ ਤਰੀਕੇ ਦੇਖਦੇ ਹੋ ਜਿਹੜੀ ਇਹ ਫਾਇਰ ਬ੍ਰਿਗੇਡ ਦੀ ਗੱਡੀ ਭਵਾਨੀਗੜ੍ਹ ਦੇ ਵਿੱਚ ਲਾਈ ਗਈ ਹੈ ਫਸਲ ਨੂੰ ਲੈ ਕੇ?
ਪਹਿਲਾਂ ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਹਲਕਾ ਐਮਐਲਏ ਬੀਬਾ ਨਰਿੰਦਰ ਕੌਰ ਜੀ ਭਰਾਜ ਦਾ, ਜਿਨ੍ਹਾਂ ਨੇ ਇਲਾਕੇ ਦੀ ਲੋੜ ਨੂੰ ਦੇਖਦੇ ਹੋਏ, ਸਮੇਂ ਦੀ ਲੋੜ ਨੂੰ ਦੇਖਦੇ ਹੋਏ ਅੱਜ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਸਾਡੇ ਭਵਾਨੀਗੜ੍ਹ ਨਵੇਂ ਬੱਸ ਸਟੈਂਡ ਦੇ ਵਿੱਚ ਪ੍ਰੋਪਰ ਖੜੀ ਕੀਤੀ ਆ। ਕਿਉਂਕਿ ਅਕਸਰ ਕੀ ਸੀਗਾ, ਪਹਿਲਾਂ ਆਪਾਂ ਦੇਖਦੇ ਸੀਗੇ ਕਿ ਇੱਥੇ ਗੱਡੀ ਦੀ ਕੋਈ ਆਪਣੇ ਪ੍ਰੋਵਾਈਡ ਨਹੀਂ ਕੀਤੀ ਹੋਈ ਸੀ। ਜੇ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਵਾਪਰ ਜਾਂਦੀ ਸੀ, ਫਸਲ ਜਿਹੜੀ ਪੱਕੀ ਹੋਈ ਹੈ ਖੇਤਾਂ ਦੇ ਵਿੱਚ, ਪੈਟਰੋਲ ਵਰਗੀ ਫਸਲ ਹੁੰਦੀ ਆ, ਸੋਨਾ ਜਿਹੜਾ ਉੱਗਿਆ ਹੋਇਆ ਲੋਕਾਂ ਦਾ, ਉਹ ਸੜ ਕੇ ਜਿਹੜਾ ਸੁਆਹ ਹੋ ਜਾਂਦਾ ਸੀ। ਉਹਨੂੰ ਦੇਖਦੇ ਹੋਏ ਅੱਜ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ, ਉਹ ਭਵਾਨੀਗੜ੍ਹ ਪ੍ਰੋਪਰ ਜਿਹੜੀ ਇੱਥੇ ਖੜੀ ਕੀਤੀ ਗਈ ਆ, ਤਾਂ ਕਿ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਕੋਈ ਨਾ ਵਾਪਰ ਸਕੇ ਤੇ ਜੇ ਕੋਈ ਇਸ ਤਰ੍ਹਾਂ ਦੀ ਵਾਪਰਦੀ ਵੀ ਆ ਤਾਂ ਉਹਨੂੰ ਮੌਕੇ ਤੇ ਜਾ ਕੇ ਉਹਦਾ ਹੱਲ ਵੀ ਕੀਤਾ ਜਾਵੇ ਤੇ ਉਹਨੂੰ ਫਸਲ ਨੂੰ ਸੜਨ ਤੋਂ, ਸੁਆਹ ਹੋਣ ਤੋਂ ਬਚਾਇਆ ਜਾ ਸਕੇ।
ਤਾਂ ਕਿਸ ਤਰੀਕੇ ਦੇਖਦੇ ਹੋ, ਕਿਸਾਨ 6 ਮਹੀਨੇ ਪੁੱਤਾਂ ਵਾਂਗ ਫਸਲ ਪਾਲਦਾ ਤੇ ਜੇਕਰ ਐਦਾਂ ਅਣਸੁਖਾਵੀਂ ਘਟਨਾ ਹੋ ਜਾਂਦੀ ਸੀ ਤਾਂ ਵੱਡਾ ਨੁਕਸਾਨ ਹੋ ਜਾਂਦਾ ਸੀ, ਤਾਂ ਲੱਗਦਾ ਇਹਦੇ ਨਾਲ ਵੱਡਾ ਫਾਇਦਾ ਵੀ ਹੋਣਾ?
ਦੇਖੋ, ਇਹ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਇਹ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਲੋਕਾਂ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਸੋ ਅੱਜ ਉਹ ਕੀਤਾ, ਹਲਕਾ ਐਮਐਲਏ ਬੀਬਾ ਨਰਿੰਦਰ ਕੌਰ ਭਰਾਜ ਜੀ ਨੇ ਕੀਤਾ, ਕਿਉਂਕਿ ਜਦੋਂ ਅਸੀਂ ਪਿਛਲੇ 2022 ਦੇ ਵਿੱਚ ਇਲੈਕਸ਼ਨ ਟਾਈਮ ਜਦੋਂ ਅਸੀਂ ਜਿੱਤੇ ਸੀ, ਆਮ ਆਦਮੀ ਪਾਰਟੀ ਜਿੱਤੀ ਆ, ਤਾਂ ਅਸੀਂ ਐਮਐਲਏ ਸਾਹਿਬ ਦੇ ਨਾਲ ਪਿੰਡਾਂ ਦੇ ਵਿੱਚ ਇੱਕ ਧੰਨਵਾਦੀ ਦੌਰੇ ਤੇ ਘੁੰਮ ਰਹੇ ਸੀ। ਉਦੋਂ ਵੀ ਸੀਜ਼ਨ ਦਾ ਟਾਈਮ ਸੀ। ਉਦੋਂ ਕੀ ਹੋਇਆ, ਫੱਗੂ ਵਾਲੇ ਤੋਂ ਜਿਹੜੀ ਕਣਕ ਨੂੰ ਅੱਗ ਲੱਗੀ ਸੀ, ਤਾਂ ਉਹ ਜਿਹੜੀ ਅੱਗ ਲੱਗ ਕੇ ਪੰਨਵਾ ਪਿੰਡ ਤੱਕ ਪਹੁੰਚੀ ਸੀ। ਉਦੋਂ ਬਹੁਤ ਜਿਹੜਾ ਦਿਲ ਪਸੀਜਿਆ ਜਾਂਦਾ ਸੀਗਾ ਦੇਖ ਕੇ ਇਸ ਚੀਜ਼ ਨੂੰ ਕਿ ਜਿਹੜੀ ਲੋਕਾਂ ਦੀ ਸੋਨੇ ਵਰਗੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਉਹ ਸੜ ਕੇ ਸੁਆਹ ਹੋਈ ਤੇ ਬਾਅਦ ਦੇ ਵਿੱਚ ਫਿਰ ਲੋਕ ਵਿਚਾਰੇ ਭਟਕਦੇ ਫਿਰਦੇ ਨੇ ਮੁਆਵਜ਼ੇ ਵਾਸਤੇ। ਤਾਂ ਬਾਅਦ ਦੇ ਵਿੱਚ ਮੁਆਵਜ਼ਾ ਦੇਣ ਨਾਲੋਂ ਕਿਉਂ ਨਾ ਉਹਨਾਂ ਨੂੰ ਪਹਿਲਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ, ਬਟ ਪਿਛਲੀਆਂ ਸਰਕਾਰਾਂ ਨੇ ਨਹੀਂ ਦਿੱਤੀਆਂ। ਇਹ ਬਹੁਤ ਵੱਡੀ ਲੋੜ ਸੀ ਤੇ ਬਹੁਤ ਪੁਰਾਣੀ ਮੰਗ ਸੀ ਲੋਕਾਂ ਦੀ, ਜਿਹਨੂੰ ਅੱਜ ਪੂਰਾ ਕੀਤਾ ਐਮਐਲਏ ਸਾਹਿਬ ਨੇ। ਅਸੀਂ ਬੜੇ ਧੰਨਵਾਦੀ ਹਾਂ ਉਹਨਾਂ ਦੇ।
ਤਾਂ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ, ਇੱਕ ਵਾਰ ਉਹਦੀ ਵੀ ਜਾਣਕਾਰੀ।
ਬਿਲਕੁਲ, ਦੇਖੋ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਨੰਬਰ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ, 95929 97670, 95929 97670, 98765 21500 ਤੇ ਜਿਹੜਾ ਇਹਨਾਂ ਦਾ ਲੈਂਡਲਾਈਨ ਨੰਬਰ ਹੈ 01672 234333, 01672 234333। ਇਹਨਾਂ ਨੰਬਰਾਂ ਤੇ ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਜਿਹੜੇ ਹਰ ਟਾਈਮ ਸਾਡੀ ਗੱਡੀ ਦੇ ਕੋਲ ਵੀ ਹਾਜ਼ਰ ਨੇ ਤੇ ਹਰ ਟਾਈਮ ਤਿਆਰ ਰਹਿੰਦੇ ਨੇ, ਤਾਂ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਾਇਰ ਬ੍ਰਿਗੇਡ ਦਾ ਸਟੇਸ਼ਨ ਹੈ ਭਵਾਨੀਗੜ੍ਹ ਦੇ ਵਿੱਚ, ਉਹਦੀ ਵੀ ਬੜੀ ਜਦੋਜਹਿਦ ਚੱਲ ਕੇ ਹਟੀ ਹੈ ਤੇ ਉਹਨੂੰ ਬਹੁਤ ਜਲਦ ਜਿਹੜਾ ਪੂਰਾ ਕੀਤਾ ਜਾਊਗਾ। ਫਾਇਰ ਬ੍ਰਿਗੇਡ ਜਿਹੜਾ ਸਟੇਸ਼ਨ ਹੈ ਜਿਹੜਾ ਭਵਾਨੀਗੜ੍ਹ ਦੇ ਵਿੱਚ ਪ੍ਰੋਪਰ ਬਣਾਇਆ ਜਾਵੇ, ਤਾਂ ਕਿ ਦੇਖੋ, ਪਿਛਲੇ ਦਿਨੀ ਆਪਣੇ ਬਾਜ਼ਾਰ ਦੇ ਵਿੱਚ ਜਿਹੜੀ ਅੱਗ ਲੱਗੀ, ਇੱਕ ਸਾਡੇ ਭਰਾ ਦੀ ਉਹਦੀ ਜਿਹੜੀ ਦੁਕਾਨ ਹੈ, ਉਹਦੀ ਪੂੰਜੀ ਹੈ ਜਿਹੜੀ ਸਾਰੀ ਮਤਲਬ ਸੜ ਕੇ ਸੁਆਹ ਹੋ ਗਈ। ਤਾਂ ਬਿਨਾਂ ਸੀਜ਼ਨ ਤੋਂ ਵੀ ਮੰਨ ਲਓ ਜੇ ਫਾਇਰ ਸਟੇਸ਼ਨ ਇੱਥੇ ਭਵਾਨੀਗੜ੍ਹ ਦੇ ਵਿੱਚ ਬਣਦਾ ਹੈ, ਤਾਂ ਜਿਹੜੀਆਂ ਸ਼ਹਿਰ ਬਾਜ਼ਾਰ ਦੇ ਵਿੱਚ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾ ਹੁੰਦੀਆਂ ਨੇ, ਉਹਨਾਂ ਨੂੰ ਉੱਥੇ ਹੀ ਮੰਨ ਲਓ ਉਹਦਾ ਪ੍ਰੋਪਰ ਹੱਲ ਕੀਤਾ ਜਾਊਗਾ ਨਾਲ ਦੀ ਨਾਲ।
ਕਿਸ ਤਰੀਕੇ ਦੇਖਦੇ ਹੋ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਫਸਲ ਤੋਂ ਪਹਿਲਾਂ ਲਗਾਈ ਗਈ ਹੈ?
ਬਹੁਤ ਵੱਡਾ ਉਪਰਾਲਾ ਬੀਬਾ ਨਰਿੰਦਰ ਕੌਰ ਭਰਾਜ ਦਾ। ਪਿਛਲੇ ਸੀਜ਼ਨ 'ਚ ਬੀਬਾ ਨਰਿੰਦਰ ਕੌਰ ਭਰਾਜ ਜੀ ਧੰਨਵਾਦੀ ਦੌਰੇ ਤੇ ਆਏ ਹੋਏ ਸੀ। ਕਾਕੜੇ ਤੋਂ ਲੈ ਕੇ ਪੱਲਮਾ ਤੱਕ ਬਹੁਤ ਭਿਆਨਕ ਅੱਗ ਲੱਗੀ ਸੀ। ਪੁੱਤਾਂ ਵਾਂਗੂ ਪਾਲੀ ਫਸਲ ਸਿਉਨਾ, ਸਾਨੂੰ ਜਿਵੇਂ ਅਸੀਂ ਕਹਿੰਦੇ ਸਿਉਨਾ, ਉਹ ਸਿਉਨਾ ਸੜ ਕੇ ਸੁਆਹ ਹੋ ਗਿਆ ਸੀਗਾ। ਤੇ ਉਸ ਅੱਗ ਨੂੰ ਮੁੱਖ ਰੱਖਦੇ ਹੋਏ ਸਾਡੇ ਬੀਬਾ ਨਰਿੰਦਰ ਕੌਰ ਭਰਾਜ ਨੇ ਆਹ ਫਾਇਰ ਬ੍ਰਿਗੇਡ ਗੱਡੀ ਭੇਜੀ ਹੈ ਇੱਥੇ, ਜਿਹਦੇ ਨਾਲ ਮੁਲਾਜ਼ਮ ਵੀ ਨੇ, ਇਹ ਹਾਜ਼ਰ ਰਹਿਣਗੇ ਅਤੇ
ਜੀ।
ਇਹ ਜਿਹੜਾ ਸਾਰਾ 66 ਪਿੰਡਾਂ ਦਾ, 62 ਪਿੰਡਾਂ ਦਾ ਏਰੀਆ ਤੇ ਇਹਨੂੰ ਇਹ ਕਵਰ ਕਰ ਲੈਣਗੇ। ਕਦੋਂ ਵੀ ਕੋਈ ਫੋਨ ਆਉਂਦਾ ਵੀਰਾਂ ਨੂੰ, ਉਸ ਟਾਈਮ ਇਹ ਹਾਜ਼ਰ ਰਹਿਣਗੇ। ਪਿਛਲੇ ਕੁਝ ਦਿਨ ਹੋ ਗਏ ਭਵਾਨੀਗੜ੍ਹ ਵਿੱਚ ਇੱਕ ਦੁਕਾਨ ਨੂੰ ਅੱਗ ਲੱਗੀ ਸੀ, ਉਹ ਸਾਰੀ ਸੜ ਕੇ ਸੁਆਹ ਹੋ ਗਈ ਸੀ ਤੇ ਉਸ ਟਾਈਮ ਆਪਣੇ ਇੱਥੇ ਫਾਇਰ ਬ੍ਰਿਗੇਡ ਗੱਡੀ ਨਹੀਂ ਸੀ, ਉਹਦਾ ਜਿਹੜੀ ਪੂੰਜੀ ਦੀ ਸਾਰੀ ਖਤਮ ਹੋ ਗਈ।
ਸਹੀ ਹੈ। ਤਾਂ ਲੱਗਦਾ ਇਹਦੇ ਨਾਲ ਆਉਣ ਨਾਲ ਵੱਡਾ ਫਾਇਦਾ ਹੋਣਾ ਜਿਹੜਾ ਕਿਸਾਨਾਂ ਨੂੰ, ਕਿਉਂਕਿ
ਇਸ ਨੂੰ ਬਹੁਤ ਬਹੁਤ ਵੱਡਾ ਫਾਇਦਾ ਹੋ ਗਿਆ ਜੀ। ਅਸੀਂ ਇੱਕ ਇਸ ਤੁਹਾਡੇ ਮਾਧਿਅਮ ਰਾਹੀਂ ਬੀਬਾ ਨੂੰ ਕਹਿ ਰਹੇ ਹਾਂ ਵੀ ਇੱਥੇ ਪੱਕਾ ਸਟੇਸ਼ਨ ਬਣਾਇਆ ਜਾਵੇ, ਜੋ ਵੀ ਮੁਲਾਜ਼ਮ ਇੱਥੇ 24 ਘੰਟੇ ਇੱਥੇ ਹਾਜ਼ਰ ਰਹਿਣ ਤੇ ਗੱਡੀ ਵੀ ਹਾਜ਼ਰ ਹੈ।
ਰੈਡੀ।
ਇਹਨਾਂ ਦਾ ਮੋਬਾਈਲ ਨੰਬਰ ਹੈ ਜੀ 01672 23623 133 23 6133 101। ਇਹਨਾਂ ਦਾ ਮੋਬਾਈਲ ਇਹ ਨੰਬਰ ਨੇ ਜੀ, ਇਹ 'ਤੇ ਕੰਟੈਕਟ ਕਰ ਸਕਦੇ ਨੇ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਅਵਤਾਰ ਸਿੰਘ, DO driver.
ਠੀਕ ਹੈ। ਕਿਸ ਤਰੀਕੇ ਦੇ ਦੇਖਦੇ ਹੋ, ਕਿਉਂਕਿ ਫਸਲ ਨੂੰ ਲੈ ਕੇ ਜਿਹੜੀ ਪਹਿਲਾਂ ਹੀ ਤੁਹਾਡੀ ਗੱਡੀ ਲਈ ਹੈ, ਕਦੋਂ ਜਿਹੜੀ ਤੁਸੀਂ ਇੱਥੇ ਆਏ ਸੀ?
ਅਸੀਂ ਆਏ ਸੀ, 3 ਦਿਨ ਹੋ ਗਏ ਵੀਰੇ ਸਾਨੂੰ ਉਰੇ ਆਉਂਦਿਆਂ ਨੂੰ, ਤੇ ਅਸੀਂ ਕਣਕ ਦੀ ਵਾਢੀ ਤੋਂ ਸਟਾਰਟ ਹੋਣ ਤੋਂ ਪਹਿਲਾਂ ਹੀ ਅਸੀਂ ਆਪਣੇ ਸਰਦਾਰ ਅਮਰਿੰਦਰਪਾਲ ਸਿੰਘ ਸੰਧੂ ਜੀ ਦੇ ਹੁਕਮਾਂ ਅਨੁਸਾਰ ਅਸੀਂ ਆਪਣੀ ਡਿਊਟੀ ਤੇ ਆ ਰਹੇ ਹਾਂ।
ਸਹੀ ਹੈ। ਤਾਂ ਸਵੇਰੇ ਕੀ ਸਮਾਂ ਵਗੈਰਾ ਕੀ ਹੈ ਤੁਹਾਡਾ?
ਸਾਡਾ ਸਮਾਂ ਹੈਗਾ ਵੀਰ ਜੀ ਸਵੇਰੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ, ਪਰ ਅਸੀਂ 24 ਘੰਟੇ ਅਲਰਟ ਹਾਂ।
ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਤੁਹਾਡਾ ਕੋਈ ਟੋਲ ਫ੍ਰੀ ਨੰਬਰ ਵੀ ਹੋਊਗਾ, ਤਾਂ ਉਹ ਵੀ ਸਾਡੇ ਦਰਸ਼ਕਾਂ ਨੂੰ।
ਹਾਂਜੀ। 01672 ਜੀ 236 133 ਤੇ 101 ਵੀ ਲੱਗਦਾ ਜੀ।
ਠੀਕ ਹੈ।
ਭਾਜੀ, ਹੁਣ ਤੱਕ ਕੋਈ ਕੇਸ ਵਗੈਰਾ ਕੋਈ ਆਇਆ?
ਨਹੀਂ, ਫਿਲਹਾਲ ਐਤਕੀ ਕੋਈ ਨਹੀਂ ਆਇਆ ਹਜੇ ਤੱਕ।
ਤਾਂ ਸੀਜ਼ਨ ਤੋਂ ਪਹਿਲਾਂ ਹੀ ਜਿਹੜਾ ਤੁਸੀਂ ਤਿਆਰ ਬਰਕਰਾਰ ਹੋ?
ਹਾਂਜੀ ਹਾਂ, ਬਿਲਕੁਲ ਅਸੀਂ ਤਿਆਰ ਬਰ ਤਿਆਰ ਆਂਗੇ। ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈਗੀ, ਅਸੀਂ ਤਿਆਰ ਖੜ੍ਹੇ ਹਾਂ।